ਮਾਣਯੋਗ ਮੁੱਖ ਮੰਤਰੀ ਪੰਜਾਬ ਵੱਲੋਂ ਨਸ਼ਿਆਂ ਖਿਲਾਫ ਵਿੱਢੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਮਾਣਯੋਗ ਡੀਜੀਪੀ ਪੰਜਾਬ ਜੀ ਦੀਆਂ ਹਦਾਇਤਾਂ ਅਨੁਸਾਰ ਸ਼੍ਰੀ ਮਨਿੰਦਰ ਸਿੰਘ ਆਈਪੀਐਸ, ਸੀਨੀਅਰ ਕਪਤਾਨ ਪੁਲਿਸ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਜੀ ਅਤੇ ਸ਼੍ਰੀ ਗੁਰਵਿੰਦਰ ਸਿੰਘ ਡੀਐਸਪੀ ਅਜਨਾਲਾ ਜੀ ਦੀ ਅਗਵਾਈ ਹੇਠ ਏਜੀਟੀਐਫ ਅੰਮ੍ਰਿਤਸਰ ਦਿਹਾਤੀ ਅਤੇ ਥਾਣਾ ਰਮਦਾਸ ਪੁਲਿਸ ਵੱਲੋਂ ਇੱਕ ਸਾਂਝੇ ਆਪਰੇਸ਼ਨ ਦੌਰਾਨ 2 ਕਿੱਲੋ 200 ਗ੍ਰਾਮ ਹੈਰੋਇਨ ਅਤੇ ਇੱਕ ਡਸਟਰ ਗੱਡੀ ਸਮੇਤ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਸਬੰਧੀ ਸ਼੍ਰੀ ਗੁਰਵਿੰਦਰ ਸਿੰਘ ਡੀਐਸਪੀ ਅਜਨਾਲਾ ਜੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਗੁਪਤ ਸੂਚਨਾ ਮਿਲੀ ਕਿ ਜਗਜੀਤ ਸਿੰਘ ਉਰਫ ਰਾਜਾ ਵਾਸੀ ਪਿੰਡ ਘੋਨੇਵਾਲ, ਸੰਨੀ ਮਸੀਹ ਉਰਫ ਸੰਨੀ ਵਾਸੀ ਪਿੰਡ ਘੋਨੇਵਾਲ, ਅਮਰੀਕ ਉਰਫ ਬਿੱਲੂ ਵਾਸੀ ਘੋਨੇਵਾਲ ਅਤੇ ਹਰਪ੍ਰੀਤ ਸਿੰਘ ਉਰਫ ਹੈਪੀ ਵਾਸੀ ਪਿੰਡ ਮਾਛੀਵਾਲਾ, ਇਹ ਸਾਰੇ ਮਿਲ ਕੇ ਵੱਡੇ ਪੱਧਰ ਤੇ ਹੈਰੋਇਨ ਤਸਕਰੀ ਦਾ ਨੈਟਵਰਕ ਚਲਾ ਰਹੇ ਹਨ, ਜੋ ਉਕਤ ਦੋਸ਼ੀ ਪਾਕਿਸਤਾਨੀ ਸਮਗਲਰਾਂ ਦੇ ਨਾਲ ਸੰਪਰਕ ਵਿੱਚ ਹਨ ਅਤੇ ਉਹਨਾਂ ਪਾਸੋਂ ਹੈਰੋਇਨ ਦੀਆਂ ਖੇਪਾਂ ਮੰਗਵਾ ਕੇ ਅੰਮ੍ਰਿਤਸਰ ਅਤੇ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਵਿੱਚ ਸਪਲਾਈ ਕਰਦੇ ਹਨ, ਜਿਸ ਤੇ ਤੁਰੰਤ ਕਾਰਵਾਈ ਕਰਦਿਆਂ ਏਜੀਟੀਐਫ ਅੰਮ੍ਰਿਤਸਰ ਦਿਹਾਤੀ ਅਤੇ ਥਾਣਾ ਰਮਦਾਸ ਪੁਲਿਸ ਵੱਲੋਂ ਇੱਕ ਸਾਂਝੇ ਆਪਰੇਸ਼ਨ ਦੌਰਾਨ ਉਕਤ ਦੋਸ਼ੀਆਂ ਨੂੰ 02 ਕਿੱਲੋ 200 ਗ੍ਰਾਮ ਹੈਰੋਇਨ ਅਤੇ ਇੱਕ ਡਸਟਰ ਗੱਡੀ ਸਮੇਤ ਕਾਬੂ ਕਰ ਲਿਆ, ਜਿਸ ਸਬੰਧੀ ਉਕਤ ਦੋਸ਼ੀਆਂ ਖਿਲਾਫ ਥਾਣਾ ਰਮਦਾਸ ਵਿਖੇ ਮੁਕੱਦਮਾ ਨੰ. 116 ਮਿਤੀ 20 ਜੁਲਾਈ 2025 ਜੁਰਮ 21 ਸੀ 25/29 61/85 ਐਨਡੀਪੀਐਸ ਐਕਟ ਤਹਿਤ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਜਿਹੜੇ ਚਾਰ ਲੋਕ ਹੈਰੋਇਨ ਦੇ ਨਾਲ ਫੜੇ?
ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਤਹਿਤ ਨਸ਼ੇ ਦੇ ਖਿਲਾਫ ਛੇੜੀ ਗਈ ਮੁਹਿੰਮ ਤਹਿਤ ਸਾਡੇ ਡੀਜੀਪੀ ਸਾਹਿਬ ਪੰਜਾਬ ਤੇ ਡੀਆਈਜੀ ਸਾਹਿਬ ਬਾਰਡਰ ਰੇਂਜ ਸਰਦਾਰ ਨਾਨਕ ਸਿੰਘ ਤੇ ਐਸਐਸਪੀ ਅੰਮ੍ਰਿਤਸਰ ਦਿਹਾਤੀ ਸਰਦਾਰ ਮਨਿੰਦਰ ਸਿੰਘ ਆਈਪੀਐਸ ਵੱਲੋਂ ਜਾਰੀ ਹੋਈਆਂ ਹਦਾਇਤਾਂ ਤਹਿਤ ਕੱਲ ਜਿਹੜਾ ਮੁਖਬਰ ਸਾਡੇ ਇੰਸਪੈਕਟਰ ਪ੍ਰਭਜੀਤ ਸਿੰਘ ਏਜੀਟੀਐਫ ਦੇ ਇੰਸਪੈਕਟਰ ਨੇ, ਇਹਨਾਂ ਦੀ ਟੀਮ ਨੂੰ ਚੌਂਕ ਰਮਦਾਸ ਦੇ ਵਿੱਚ ਮੁਖਬਰੀ ਹੋਈ, ਜਿਹੜੀ ਮੁਖਬਰੀ ਦੇ ਆਧਾਰ ਤੇ ਇਹਨਾਂ ਨੇ ਐਫਆਈਆਰ ਦਰਜ ਕਰਨ ਤੋਂ ਬਾਅਦ ਜੱਟਾ ਪਸ਼ੀਆ ਟੀ ਪੁਆਇੰਟ ਤੇ ਨਾਕਾ ਲਾਇਆ ਸੀਗਾ, ਜਿੱਥੇ ਉਹਨਾਂ ਨੇ ਇੱਕ ਗੱਡੀ ਦੇ ਵਿੱਚੋਂ ਪੁੱਤਰ ਪਾਲ ਸਿੰਘ ਵਾਸੀ ਘੋਨੇਵਾਲ, ਸੰਨੀ ਉਰਫ ਸਨੀ ਪੁੱਤਰ ਪੱਪੂ ਮਸੀਹ ਵਾਸੀ ਘੋਨੇਵਾਲ, ਅਮਰੀਕ ਉਰਫ ਬਿੱਲੂ ਪੁੱਤਰ ਚੰਨਣ ਮਸੀਹ ਵਾਸੀ ਘੋਨੇਵਾਲ ਅਤੇ ਹਰਪ੍ਰੀਤ ਸਿੰਘ ਉਰਫ ਹੈਪੀ ਪੁੱਤਰ ਜਸਵੰਤ ਸਿੰਘ ਵਾਸੀ ਪਿੰਡ ਮਾਛੀਵਾਲਾ, ਥਾਣਾ ਰਮਦਾਸ, ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ, ਇਹਨਾਂ ਚਾਰਾਂ ਨੂੰ ਕਾਬੂ ਕੀਤਾ। ਇਹਨਾਂ ਨੂੰ ਕਾਬੂ ਕਰਨ ਤੋਂ ਬਾਅਦ ਇਹਨਾਂ ਦੇ ਕੋਲੋਂ 2 ਕਿੱਲੋ 200 ਗ੍ਰਾਮ ਹੈਰੋਇਨ ਜਿਹੜੀ ਆ ਰਿਕਵਰ ਕੀਤੀ ਆ।
ਜੋ ਇਸ ਸੰਬੰਧ ਦੇ ਵਿੱਚ ਮੁਕੱਦਮਾ ਨੰਬਰ 116 ਅਧੀਨ ਧਾਰਾ 21 ਸੀ NDPS act ਥਾਣਾ ਰਮਦਾਸ ਦਰਜ ਰਜਿਸਟਰ ਕੀਤਾ ਹੈ, ਜੋ ਦੋਸ਼ੀਆਂ ਨੂੰ ਪੇਸ਼ ਅਦਾਲਤ ਕਰਕੇ ਤੇ ਇਹਨਾਂ ਦੇ ਜਿਹੜੇ ਆ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਆ, ਇਹਨਾਂ ਦੀ ਘੋਖ ਪੜਤਾਲ ਕਰਕੇ ਤੇ ਹੋਰ ਅੱਗੇ ਰਿਕਵਰੀ ਕੀਤੀ ਜਾਵੇ।
ਸਰ, ਬਾਰਡਰ ਏਰੀਏ ਦੇ ਰਹਿਣ ਵਾਲੇ ਨੇ, ਬਾਰਡਰ ਏਰੀਏ ਤੋਂ ਫੜੇ ਗਏ ਨੇ, ਪਾਕਿਸਤਾਨ ਦੇ ਨਾਲ ਲਿੰਕ ਵੀ ਸਾਹਮਣੇ ਆਏ ਨੇ।
ਬਿਲਕੁਲ ਜੀ, 2 ਕਿੱਲੋ 200 ਗ੍ਰਾਮ ਹੈਰੋਇਨ ਜਿਹੜੀ ਆ, ਇੰਨੀ ਖੇਪ ਜਿਹੜੀ ਆ, ਇਹ ਪਾਕਿਸਤਾਨ ਤੋਂ ਸਿਵਾਏ ਹੋਰ ਕਿਤੇ ਨਹੀਂ ਆ ਸਕਦੀ ਜੀ। ਜਿਵੇਂ ਤੁਹਾਨੂੰ ਪਤਾ ਹੈ ਕਿ ਵੱਖ-ਵੱਖ ਤਰੀਕਿਆਂ ਦੇ ਨਾਲ ਜਿਹੜੇ ਸਮਾਜ ਵਿਰੋਧੀ ਅਨਸਰ ਆ, ਉਹ ਇਹੋ ਜਿਹੀਆਂ ਹਰਕਤਾਂ ਕਰਦੇ ਰਹਿੰਦੇ ਨੇ, ਜਿਸ ਕਰਕੇ ਜਦੋਂ ਵੀ ਜਿਹੜੀ ਆ ਪੁਲਿਸ ਦੀ ਮੁਸਤੈਦੀ ਨਾਲ ਜਿਹੜਾ ਸਮੇਂ-ਸਮੇਂ ਤੇ ਅਸੀਂ ਇਹੋ ਜਿਹੇ ਦੋਸ਼ੀ ਜਿਹੜੇ ਉਹ ਕਾਬੂ ਕਰਦੇ ਰਹੇ।
ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪਤਾ ਲੱਗਾ ਇਹ ਸਪਲਾਈ ਕਰਦੇ ਸੀ ਜੀ ਹੈਰੋਇਨ।
ਹਾਂ ਬਿਲਕੁਲ ਜੀ, ਇਹਨਾਂ ਦੇ ਜਿਹੜੇ ਕਿੱਥੇ-ਕਿੱਥੇ ਇਹਨਾਂ ਦੇ ਲਿੰਕ ਨੇ ਤੇ ਮੇਨ ਸਪਲਾਇਰ ਇਹਨਾਂ ਦਾ ਮਗਰ ਕੌਣ ਹੈ, ਕਿਹਦੇ ਕਹਿਣ ਤੇ ਸਾਰਾ ਕੰਮ ਕਰਦੇ ਸੀਗੇ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇਹ ਤੋਂ ਇਹਨਾਂ ਨੂੰ ਰਿਮਾਂਡ ਤੇ ਲਵਾਂਗੇ, ਉਹ ਸਾਡੀ ਜਿਹੜੀ ਮੇਨ ਪ੍ਰਾਇਓਰਟੀ ਹੋਵੇ।
ਸਰ, ਮੋਬਾਈਲ ਫੋਨ ਵੀ ਮਿਲੇ ਨੇ ਕੋਈ ਇਹਨਾਂ ਦੇ ਤਰੀਕੇ ਨਾਲ ਪਾਕਿਸਤਾਨ ਦੇ ਤਸਕਰਾਂ ਨਾਲ ਕੋਈ ਲਿੰਕ ਵੀ ਸਾਹਮਣੇ ਆਏ ਨੇ?
ਅਸੀਂ ਜਿਹੜਾ ਇਹਨਾਂ ਦੀ ਹਰ ਤਰ੍ਹਾਂ ਨਾਲ ਘੋਖ ਪੜਤਾਲ ਕਰਾਂਗੇ। ਇਸ ਤੋਂ ਇਲਾਵਾ ਅਸੀਂ ਜਿੱਥੇ ਵੱਖ-ਵੱਖ ਥਾਵਾਂ ਤੋਂ ਜਿਹੜੇ ਇਹਨਾਂ ਦੇ ਟਿਕਾਣੇ ਆ, ਉੱਥੇ ਸਾਰੇ ਸਰਚ ਕਰਾਂਗੇ। ਇਹਨਾਂ ਦੇ ਕੋਲੋਂ ਜਿਹੜੇ ਮੋਬਾਈਲ ਫੋਨ ਜੋ ਵੀ ਮਿਲਿਆ ਆ, ਉਹਦੀ ਬਕਾਇਦਾ ਬਰੀਕੀ ਨਾਲ ਜਾਂਚ ਪੜਤਾਲ ਕਰਕੇ ਤੇ ਅਸੀਂ ਜਿਹੜਾ ਵਾ ਇਹਨੂੰ ਜਿਹੜੇ ਇਹਨਾਂ ਦਾ ਮੇਨ ਦੋਸ਼ੀ ਤੱਕ ਅਸੀਂ ਪਹੁੰਚਾਂਗੇ।
ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ ਇਹਨਾਂ ਦੋਵਾਂ ਦੇ?
ਫਿਲਹਾਲ ਅਜੇ ਇਹਨਾਂ ਦਾ ਰਿਕਾਰਡ ਕੋਈ ਸਾਡੇ ਕੋਲ ਇਹੋ ਜਿਹਾ ਨਹੀਂ ਸਾਹਮਣੇ ਆਇਆ, ਪਰ ਜਿਹੜਾ ਸਾਡਾ ਜਿਸ ਤਰ੍ਹਾਂ ਹੁਣ ਟਾਈਮ ਥੋੜ੍ਹਾ ਆ ਤੇ ਰਿਮਾਂਡ ਲੈ ਕੇ ਅਸੀਂ ਇਹ ਸਾਰਾ ਕੁਝ ਕਲੀਅਰ ਕਰਾਂਗੇ ਵੀ ਇਹ ਕਿਵੇਂ ਕਿਵੇਂ ਉਹਨਾਂ ਦੇ ਸੰਪਰਕ 'ਚ ਆਏ ਤੇ ਕਿਵੇਂ ਇਹਨਾਂ ਨੇ ਇਹ ਕੰਮ ਸ਼ੁਰੂ ਕੀਤਾ।
ਸਰ, ਇੱਕ ਵਿੱਚ ਬਜ਼ੁਰਗ ਆ, ਉਹ ਵੀ ਕੋਈ ਮਤਲਬ ਸਪਲਾਈ ਵਗੈਰਾ ਕਰਦਾ ਸੀ ਜਿਸ ਤਰੀਕੇ ਨਾਲ ਬਜ਼ੁਰਗ ਹਾਲਤ ਵਿੱਚ?
ਵੇਖੋ ਜੀ, ਤੁਹਾਨੂੰ ਇਹਦੇ ਬਾਰੇ ਪਤਾ ਹੋਣਾ ਚਾਹੀਦਾ ਕਿ ਜਿਹੜਾ ਪੈਸੇ ਦੀ ਲਾਲਸਾ ਆ, ਉਹ ਬੰਦੇ ਨੂੰ ਕਿਸੇ ਵੇਲੇ ਵੀ ਜਿਹੜਾ ਵਾ ਉਹ ਆਪਣੇ ਜਿਹੜੀ ਆ ਜ਼ਮੀਰ ਤੋਂ ਡੇਗ ਸਕਦੀ ਆ। ਇਸ ਕਰਕੇ ਪੈਸੇ ਦੇ ਲਾਲਚ ਵਿੱਚ ਆ ਕੇ ਜਿਹੜੇ ਆ ਸਾਡੇ ਲੋਕ ਜਿਹੜੇ ਨੇ ਇਹ ਫਸ ਜਾਂਦੇ ਨੇ ਇਸ ਕੰਮ 'ਚ। ਹੋ ਸਕਦਾ ਉਹਨੂੰ ਕੋਈ ਜ਼ਿਆਦਾ ਲਾਲਚ ਦਿੱਤਾ ਹੋਵੇ, ਜਿਹਨੇ ਆਪਣੀ ਉਮਰ ਦਾ ਵੀ ਲਿਹਾਜ਼ ਨਹੀਂ ਰੱਖਿਆ, ਤੇ ਪਰ ਇਹ ਕਾਨੂੰਨ ਦੀ ਨਜ਼ਰ ਤੋਂ ਕੋਈ ਵੀ ਜਿਹੜਾ ਬਚ ਨਹੀਂ ਸਕਦਾ। ਇਸ ਕਰਕੇ ਅਸੀਂ ਇਹਨਾਂ ਦੇ ਖਿਲਾਫ ਇਹ ਮੁਕੱਦਮਾ ਦਰਜ ਕੀਤਾ।
ਕੋਈ ਵੈਪਨ ਵਗੈਰਾ ਵੀ ਇਹਨਾਂ ਨੂੰ ਮਿਲਿਆ?
ਨਹੀਂ, ਫਿਲਹਾਲ ਤਾਂ ਇਹੀ ਸਮਾਨ ਮਿਲਿਆ ਜੀ, ਬਾਕੀ ਅੱਗੇ ਸਾਡੀ ਤਫਤੀਸ਼ ਜਾਰੀ ਹੈ। ਹੋ ਸਕਦਾ ਹੈ ਕਿਉਂਕਿ ਇਹ ਬਾਰਡਰ ਏਰੀਏ ਦੇ ਰਹਿਣ ਵਾਲੇ ਨੇ, ਹੋ ਸਕਦਾ ਇਹਨਾਂ ਦੇ ਹੋਰ ਵੀ ਜਿਹੜੇ ਸੰਬੰਧ ਨੇ ਜਿਨ੍ਹਾਂ ਤੋਂ ਗਾਂਹ ਅੱਗੇ ਰਿਕਵਰੀ ਜ਼ਰੂਰ ਕਰਾਂਗੇ ਜੀ।
Thank you.